ਲਓ ਜੀ, ਸੱਪ ਵੜ ਗਿਆ ਗੱਡੀ। ਜੇ 80 ਦੀ ਸਪੀਡ ਲਿਖੀ ਹੋਈ ਆ ਤਾਂ ਉੱਥੇ 40 ਤੇ ਜਾਣਗੇ। ਵੀ ਜਾਂ ਤਾਂ ਸਪੀਡ ਜਿਹੜੀ ਲਿਖੀ ਆ ਉਹ ਸਪੀਡ ਤੇ ਜਾਓ, ਜੇ ਦੂਜੇ ਨੇ ਜਾਣਾ ਤਾਂ ਉਹਨੂੰ ਜਾਣ ਦਿਓ, ਫਿਰ ਉਹਦੇ ਮੂਹਰੇ ਵੀ ਬ੍ਰੇਕ, ਤੇ ਜੇ ਉਹਨੇ ਭਜਾ ਲਈ ਫੇਰ ਭਜਾਉਣ ਲੱਗ ਜਾਣਗੇ ਵੀ ਪਹਿਲਾਂ ਸੁੱਤੇ ਪਏ ਸੀ, ਪਹਿਲਾਂ ਹੀ ਭਜਾ ਲਓ। ਨਿੰਮਾਂ ਲੱਗਣੀਆਂ ਚਾਹੀਦੀਆਂ ਵੱਡੀਆਂ ਵੱਡੀਆਂ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ। ਆਹ ਬਿਊਟੀ ਚਾਹੀਦੀ ਹੈ ਹਰੇਕ ਸ਼ਹਿਰ ਦੇ ਵਿੱਚ। ਓਏ ਹੋਏ ਵਾਹ ਜੀ ਵਾਹ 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 ਵਾਹ, ਕੀ ਬਾਤ ਆ। ਉਹ ਬਹੁਤ ਵੱਡੇ ਆ। ਇੰਨੀ ਸੋਹਣੀ ਸਮੈਲ ਕਿੱਥੋਂ ਆ ਰਹੀ ਆ? 90 95 ਦਾ ਤਾਂ ਬੱਸ ਵਾਲਾ ਜਾ ਰਿਹਾ। ਓਏ ਹੋਏ ਓਏ ਹੋਏ ਹਵਾ, ਓਏ ਹੋਏ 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 ਹੋਏ।
ਉਹ ਪਿੱਛੋਂ ਹੁੰਦੀ ਆ ਵਾ ਟੋਈ ਤੇ।
ਹਾਂ ਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ? ਆਏ ਹਾਏ, ਨੀਂਦ ਨੀਂਦ ਚ ਦੇਖ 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 ਸਾਰੇ ਸਾਰੇ ਕਿਵੇਂ ਕਰਚ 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 ਤੇ। ਲਓ ਜੀ, ਆਪਾਂ ਹੈਗੇ ਆ ਲਖਨਊ ਤੇ ਮਾਰਨਿੰਗ ਦੇ ਵੱਜ ਚੁੱਕੇ ਨੇ 6 ਤੇ ਆਪਾਂ ਨਿਕਲ ਲਏ ਜੀ ਇੱਥੋਂ। ਅੱਜ ਆਪਣਾ ਸਫ਼ਰ ਹੈਗਾ, ਅੱਜ ਵੀ ਲੰਬਾ ਕਾਫੀ ਸਫ਼ਰ। ਅੱਜ ਆਪਾਂ ਡਾਇਰੈਕਟ ਸਿੱਧਾ ਮੋਹਾਲੀ ਪਹੁੰਚਣਾ ਤੇ ਕੱਲ ਆਪਾਂ ਕਿਸ਼ਨਗੰਜ ਤੋਂ ਲਖਨਊ ਆਏ ਆ, ਮਤਲਬ ਕੱਲ ਦਾ ਆਪਣਾ।
ਡੈਡੀ,
ਹਾਂਜੀ,
ਤੁਸੀਂ ਕਿਹਾ ਮੋਹਾਲੀ ਪਹੁੰਚਣਾ?
ਅੱਜ ਮੋਹਾਲੀ ਪਹੁੰਚਣਾ। ਹਾਂਜੀ, ਆਪਾਂ ਮੋਹਾਲੀ ਪਹੁੰਚ ਜਾਣਾ ਆਪਾਂ ਸ਼ਾਮ ਨੂੰ। ਅੱਜ ਕੱਲ ਸਭ ਤੋਂ ਜ਼ਿਆਦਾ ਗੱਡੀ ਤੇ ਸਭ ਤੋਂ ਜ਼ਿਆਦਾ ਸਫ਼ਰ ਕੀਤਾ ਕੱਲ ਦੇ ਦਿਨ। ਜਿਹੜੀ ਆ ਪਿਛਲੀ ਵੀਡੀਓ ਤੁਸੀਂ ਦੇਖੀ ਨਹੀਂ ਦੇਖੀ, ਜੇ ਨਹੀਂ ਦੇਖੀ ਤਾਂ ਦੇਖੋ। 868 ਕਿਲੋਮੀਟਰ ਗੱਡੀ ਚਲਾਈ। ਮਾਰਨਿੰਗ 5 ਵਜੇ ਸਟਾਰਟ ਕਰਕੇ ਆਪਾਂ ਸ਼ਾਮ ਨੂੰ 7:30 ਨਹੀਂ 9 ਤੋਂ ਫਿਰ ਚਲੋ ਤਾਂ ਹੋਟਲ 'ਚ ਪਹੁੰਚ ਪਹੁੰਚ ਕੇ ਹੋ ਗਏ।
9 ਵੱਜ ਗਏ। 8 ਕੁ ਵਜੇ ਵਿਚਾਰ।
8 ਵਜੇ ਪਹੁੰਚ ਗਏ ਸੀ, ਫਿਰ ਤਾਂ ਆਪਣਾ ਹੋਟਲ ਇੱਧਰ ਉੱਧਰ ਕਰਨ ਨੂੰ ਟਾਈਮ ਲੱਗ ਗਿਆ। ਮਾਰਨਿੰਗ 5 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ 868 ਕਿਲੋਮੀਟਰ। ਲਓ ਜੀ, ਲਖਨਊ ਦੀ ਮਾਰਨਿੰਗ ਤੇ ਅੱਜ ਆਪਣੇ ਮੇਨ ਵੱਡੇ ਸ਼ਹਿਰ ਨੇ ਜੀ, ਲਖਨਊ ਤਾਂ ਹੈਗਾ ਹੀ ਹੈਗਾ, ਲਖਨਊ ਤੋਂ ਬਾਅਦ ਹੈਗਾ ਆਗਰਾ, ਆਗਰੇ ਤੋਂ ਬਾਅਦ ਹੈਗਾ ਮੇਨ ਵੱਡਾ ਸ਼ਹਿਰ ਦਿੱਲੀ, ਤੇ ਦਿੱਲੀ ਤੋਂ ਬਾਅਦ ਮੋਹਾਲੀ। ਬਸ ਤਿੰਨ ਹੀ ਸ਼ਹਿਰ ਨੇ ਜੀ ਵੱਡੇ। ਮੈਨੂੰ ਲੱਗਦਾ ਵੀ ਅੱਜ ਹਾਈਵੇ ਹਾਈਵੇ ਹੀ ਹੈ ਸਿੱਧਾ, ਤੇ ਆਪਾਂ ਖਿੱਚੀ ਜਾਣਾ ਕੰਮ।
ਡੈਡੀ, ਆ ਥੋੜੀ ਰੋਡ ਹਾਈਵੇ ਆ।
ਇਹ ਨਹੀਂ, ਇਹ ਵੀ ਹਾਈਵੇ ਆ, ਇਹ ਸ਼ਹਿਰ ਦੇ ਵਿੱਚ ਵਿੱਚ ਦੀ ਹਾਈਵੇ ਆ। ਆਪਾਂ ਬਸ ਥੋੜਾ ਜਿਹਾ ਅੱਗੇ ਜਾ ਕੇ ਵੱਡਾ ਹਾਈਵੇ ਚੜ੍ਹ ਜਾਣਾ। ਉਹਨਾਂ ਟਾਈਮ ਤੁਸੀਂ ਦੇਖੋ ਲਖਨਊ ਦੀ ਬਿਊਟੀ, ਆਸੇ ਪਾਸੇ ਦੇ ਸ਼ਾਟ ਜਿਹੜੇ ਸਾਨੂੰ ਦਿਖਦੇ ਆ ਉਹ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਮੌਸਮ ਇਦਾਂ ਜਿਵੇਂ ਬਾਹਰ ਨਹੀਂ ਹੁੰਦਾ ਕੈਨੇਡਾ ਅਮਰੀਕਾ 'ਚ, ਜਿਵੇਂ ਐਨ ਬਲੂ ਬਲੂ ਸਕਾਈ,
ਪਾਪਾ ਹੈ ਇੰਡੀਆ।
ਪਰ ਆਪਾਂ ਹੈਗੇ ਇੰਡੀਆ। ਹੋਰ ਲੈ ਵੀ ਆਵਾਜ਼ ਨੇ ਗੱਲ ਮਾਰੀ ਹੈ। ਪਰ ਤੁਹਾਨੂੰ ਲੱਗਦਾ ਹੋਊਗਾ ਵੀ ਤੁਸੀਂ ਕੈਨੇਡਾ ਅਮਰੀਕਾ ਦਾ, ਪਰ ਨਹੀਂ, ਗਲਤ ਹੋ ਤੁਸੀਂ, ਹੈਗੇ ਇੰਡੀਆ 'ਚੋਂ ਤੁਸੀਂ।
ਇੰਡੀਆ 'ਚ ਵੀ ਬਾਹਰਲਾ ਫੀਲ ਹੈਗਾ।
ਇੰਡੀਆ 'ਚ ਵੀ ਬਾਹਰਲਾ ਹੀ ਵਿਊ ਆ ਹੁਣ ਤਾਂ। ਰੋਡ ਰੋਡ ਵਧੀਆ ਪੂਰੇ ਐਨ ਘੈਂਟ, ਬਿਲਡਿੰਗਾਂ ਬੁਲਡਿੰਗਾਂ ਇੱਧਰ ਇੱਧਰ ਸਾਰਾ ਪੂਰਾ ਕੰਸਟਰਕਸ਼ਨਾਂ ਚੱਲੀ ਜਾਂਦੀਆਂ, ਵਧੀਆ ਦਾ ਕੰਮ।
ਡੈਡੀ ਦੇਖ ਲੋ, ਹਨਾ ਕਿ ਬੇਸਮੈਂਟ ਦੇ ਮੂਹਰੇ ਹਨਾ ਇੰਡੀਆ ਦਾ ਝੰਡਾ ਲੱਗਿਆ ਸੀ।
ਹਾਂਜੀ, ਅੱਛਾ, ਹੁਣ ਫਿਰ ਇੰਡੀਆ 'ਚ ਤਾਂ ਫਿਰ ਇੰਡੀਆ ਦਾ ਝੰਡਾ ਲੱਗੂਗਾ। ਲਓ ਜੀ, ਆਪਣੇ ਵਾਲੀ ਨਾਲ ਦੀ ਗੱਡੀ ਜਾਂਦੀ ਆ, Honda ਸਿਟੀ ਜਾ ਰਹੀ ਆ ਉਹਦੇ ਬਸ, ਉਹ ਇੱਧਰ ਜਾਂਦੀ ਰੈੱਡ ਰੰਗ ਦੀ।
ਹਾਂ।
ਤੇ ਉਹ ਪਿੱਛੇ ਸੇਮ ਉਵੇਂ ਹੀ ਜਿਵੇਂ ਮੋਹਾਲੀ 'ਚ ਫਲੈਟ ਫਲੂਟ ਬਣੇ ਨੇ, ਸੇਮ ਉਵੇਂ ਹੀ ਲੱਗ ਰਹੇ ਆ ਇੱਧਰੋਂ।
ਆ ਡੈਡੀ ਜੀ, ਆ ਕਲਰ ਕਰਾ ਲਓ।
ਹਾਂਜੀ, ਇਹ ਕਲਰ ਕਰਾ ਲਈਏ? ਨਹੀਂ ਨਹੀਂ, ਚਿੱਟਾ ਵਧੀਆ ਲੱਗਦਾ।
ਹਾਂਜੀ। ਨਹੀਂ।
ਉਹ ਨਹੀਂ ਨਹੀਂ, ਆਪਣੇ ਵਾਲੀ ਗੱਡੀ ਦਾ ਕਲਰ ਵਧੀਆ ਜਿਹੜਾ ਹੈਗਾ, ਠੀਕ ਹੈ ਜੀ।
ਨਹੀਂ, ਰੈੱਡ ਮੈਨੂੰ ਵਧੀਆ ਲੱਗਦਾ
ਬ੍ਰੇਕ ਲਗਾ ਦੀਏ, ਬ੍ਰੇਕ ਲਗਾ ਦੀਏ, ਰੋਡ ਪੇ ਬ੍ਰੇਕ ਨਹੀਂ ਲਗਾਨੇ ਕਾ ਭਾਈ। ਤੂੰ ਫੇਰ ਕਰਚ ਕਰਚ, ਤੈਨੂੰ ਕੱਲ ਵੀ ਕਹਿੰਦੇ ਕਰਚ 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 ਨਹੀਂ ਕਰਨਾ ਇੱਥੇ ਕੋਲੇ ਆ ਕੇ।
ਹੈ।
ਹੈ
ਬੈਠ ਕੇ ਖਾ ਲਓ ਬਸ, ਬੈਠ ਕੇ ਖਾ।
ਆਹ ਬਿਊਟੀ ਚਾਹੀਦੀ ਹੈ ਹਰੇਕ ਸ਼ਹਿਰ ਦੇ ਵਿੱਚ, ਨਿੰਮਾਂ ਲੱਗਣੀਆਂ ਚਾਹੀਦੀਆਂ ਵੱਡੀਆਂ ਵੱਡੀਆਂ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ। ਨਿੰਮ ਹਵਾ ਨੂੰ ਸ਼ੁੱਧ ਕਰਦੀ ਆ ਤੇ ਵੈਸੇ ਵੀ ਖਾਣ ਪੀਣ ਲਈ ਚਲੋ ਵਧੀਆ, ਬਿਮਾਰੀਆਂ ਬੂਰੀਆਂ ਸਾਰੇ ਤੋਂ ਵਧੀਆ। ਆਹ ਇੱਥੇ ਨਿੰਮ ਹੀ ਲੱਗੀ ਹੋਈ ਆ ਸਾਰੀ ਹੋਈ, ਉਹ ਕਾਫੀ ਪਿੱਛੇ ਤੋਂ ਫੁੱਟਪਾਥ ਸ਼ੁਰੂ ਹੋਇਆ, ਸਾਰੀ ਹੋਈ ਨਿੰਮ ਦੋਨੇ ਪਾਸੇ। ਵਧੀਆ ਚੀਜ਼ ਆ ਨਾ।
ਵਧੀਆ ਵੀ ਲਖਨਊ ਵਾਲਿਆਂ ਦੀ ਸੋਚ ਆਪਣੇ ਤੁਹਾਨੂੰ ਇਹ ਤਾਂ ਕਰ ਦੇਣੀਆਂ ਸੀ ਸਾਫ਼, ਇੱਥੇ ਹੋਰ ਹੀ ਲਾ ਦੇਣੇ ਸੀ ਦਰਖਤ।
ਹਾਂ, ਆਪਣਾ ਹੋਰ ਆ ਉਹ ਪਤਾ ਨਹੀਂ ਕਿਹੜੇ ਭੈੜੇ ਜਿਹੇ ਦਰਖਤ ਲਾਈ ਜਾਂਦੇ ਉੱਧਰ, ਨਾ ਕੋਈ ਉਹਨਾਂ ਦਾ ਅਤਾ ਨਾ ਪਤਾ ਵੀ ਕਿੱਥੋਂ ਆਇਆ ਕਿੱਥੋਂ ਨਹੀਂ। ਪਿੱਪਲ ਲੱਗੇ ਹੋਏ ਆ, ਨਿੰਮਾਂ ਲੱਗੀਆਂ ਹੋਈਆਂ। ਇਹ ਵਧੀਆ ਸ਼ਹਿਰਾਂ 'ਚ ਸਾਰਿਆਂ 'ਚ ਆਈ ਆ ਯਾਰ। ਦੇਖੋ ਜੀ ਸਫਾਈ, ਲੱਗਦਾ ਨਾ ਦੁਬਈ ਜਮਾਂ ਹੀ। ਪੁਲ ਪੁਲ ਐਨ ਪੂਰੇ ਰੰਗ ਬਰੰਗੇ ਉਦਾਂ, ਬੜਾ ਵਧੀਆ ਕੰਮ। ਲਗਭਗ ਦਿੱਲੀ ਵਾਂਗੂ ਹੀ ਹੁਣ ਇਹਨਾਂ ਨੇ ਸਾਰਾ ਇਹ ਮੈਟਰੋ ਉੱਪਰ ਦੀ।
ਦਿੱਲੀ ਤਾਂ ਗੰਦ ਹੀ ਬਹੁਤ।
ਦਿੱਲੀ ਵੀ ਥੋੜਾ ਜ਼ਿਆਦਾ ਆ, ਪਰ ਆ ਜ਼ਿਆਦਾ ਵਧੀਆ। ਪਤਾ ਨਹੀਂ ਸਵੇਰੇ ਸਵੇਰੇ ਕਰਕੇ ਲੱਗ ਰਿਹਾ, ਦੁਪਹਿਰੇ ਤਾਂ ਰਸ਼ ਹੋਊਗਾ ਪੂਰਾ,
ਨਹੀਂ, ਰਸ਼ ਤਾਂ ਹੋਊਗਾ ਪਰ ਗੰਦ, ਸਾਫ਼ ਸਫਾਈ ਬਹੁਤ।
ਪਰ ਸਾਫ ਸਫਾਈ ਬਹੁਤ ਜ਼ਿਆਦਾ ਆ, ਜਮਾਂ ਹੀ ਆਸੇ ਪਾਸੇ ਐਨ ਕਲੀਨ। ਅਭੀ ਦਿੱਲੀ ਦੂਰ ਹੈ ਭਾਈ ਸਾਹਿਬ। ਦਿੱਲੀ ਹੈਗਾ ਜੀ 509 ਕਿਲੋਮੀਟਰ ਤੇ ਆਪਾਂ ਟੋਟਲ ਜਾਣਾ ਸ਼ਾਇਦ 800 ਪਤਾ ਨਹੀਂ ਕਿੰਨਾ ਸੀਗਾ। ਆ ਜਾਓ ਫਿਰ ਕਰਦੇ ਆ ਸਫ਼ਰ ਸ਼ੁਰੂ। ਆਪਾਂ ਤਾਂ ਕਰਤਾ, ਆ ਜਾਓ ਆਪਣੇ ਨਾਲ ਨਾਲ ਆ ਜਾਓ। ਮੌਸਮ ਸੋਹਣਾ ਅੱਜ, ਕਲੀਅਰ ਕਲੀਅਰ, ਕਲਾਉਡੀ ਕਲਾਉਡੀ। ਮੀਂਹ ਵੀ ਆ ਸਕਦਾ, ਮੀਂਹ ਦਿਖਾਇਆ ਵੀ ਹੋਇਆ ਕੱਲ ਤਾਂ ਅਸੀਂ ਸਾਰੀ ਦਿਹਾੜੀ ਮੀਂਹ ਨਾਲ ਨਾਲ ਲਿਆਂਦਾ ਇੱਥੇ ਤੱਕ।
ਪਰ ਅੱਜ ਆਇਆ ਹੀ ਨਹੀਂ।
ਅੱਜ ਆ ਸਕਦਾ, ਅੱਜ ਵੀ ਆ ਜਾਊਗਾ, ਉਹਦੇ ਹੈਗੇ ਆ ਸਾਹਮਣੇ ਬੱਦਲ।
ਕੁਛ ਵੀ ਹੋ ਸਕਦਾ ਹੈ ਬਾਬੂ।
ਆਗਰਾ ਲਖਨਊ ਐਕਸਪ੍ਰੈਸ ਵੇ ਇੱਧਰ ਹੈ ਜੀ। ਹੁਣ ਆਪਾਂ ਹਾਈਵੇ ਤੇ ਚੜ੍ਹ ਜਾਣਾ ਇੱਧਰ ਐਕਸਪ੍ਰੈਸ ਵੇ ਤੇ, ਜਿਵੇਂ ਕੱਲ ਆਏ ਸੀਗੇ 4-4.5 ਘੰਟੇ ਉਹਦੇ ਤੇ ਰਹੇ ਆ ਇਹਦੇ ਤੇ। ਮੈਨੂੰ ਲੱਗਦਾ ਵੀ ਇਹ ਉਹੀ ਆ ਹਾਈਵੇ ਜਿਹੜਾ ਦਿੱਲੀ ਤੱਕ ਜਾਂਦਾ।
ਆ ਜਾਓ ਬਈ ਮਿੱਤਰੋ। ਗੁੱਡ ਮਾਰਨਿੰਗ ਜੀ, ਕਿਵੇਂ ਹੋ? ਕੌਣ ਸੇ ਹੋਤੇ ਹੈ?
जो गोले गोले निकलते हैं।
ਹਾਂ ਹਾਂ ਹਾਂ, ਉਹ ਪੈਕਟ ਕਿਹੜਾ ਸੀ ਜਿਹੜਾ ਹੁਣੇ ਖਾ ਕੇ ਹਟਿਆ ਇਹ?
ਆ ਮਖਾਣੇ ਵੀ ਪਏ ਨਾ ਨਾਲ।
ਆ ਵੀ ਮਖਾਣੇ ਵੀ ਲੈ ਜਾਂਦੇ। ये
नहीं, ये नहीं।
वाला भी रखो, ये बहुत टेस्टी है।
हाँ, नहीं, अब रखते हैं, मान लो वो है।
हाँ और आप, हाँ अच्छा, ऐसे करो, एक तो वो मखाना है जो
ठीक जाता सुबह 10 बजे दुकान खुलती तभी। कौन सा फ्लेवर दे दे?
मखाने वाला वो दे दो, ये दे दो, चार चार दे दो। ਬਿਸਕਿਟ ਕਰੀਮ ਵਾਲੇ। ਲਓ, ਇੰਨਾ ਸਮਾਨ ਕਰਾ ਲਿਆ ਪੈਕ। ਓਕੇ ਭਈਆ, thank you. Highway ਤੇ ਚੜਨ ਤੋਂ ਪਹਿਲਾਂ
ਗੱਡੀ ਦੀ ਇੱਕ ਇੱਕ ਸਪੇਸ ਯੂਜ਼ ਕੀਤੀ ਦੇਖੋ।
ਹਾਂ ਦੇਖੋ ਆ ਵਿਚਾਲੇ ਗਾਹ ਪੈਂਦੇ, ਦੇਖ ਇੱਧਰ ਇੱਧਰ ਬੋਤਲਾਂ ਇੱਥੇ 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 ਇੱਧਰ ਆ ਲੈ।
ਤਾਂ ਸਿਰਫ ਟੰਗਿਆ ਹੀ ਨਹੀਂ ਆਂਦਾ, ਨਹੀਂ ਤਾਂ ਛੱਤ ਨਾਲ ਵੀ ਟੰਗ ਦਿੰਦੇ।
ਆਗਰਾ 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 ਆਗਰਾ। ਰਾਹ ਦੀ ਸਵਾਰੀ ਨਾ ਹੋਵੇ ਭਾਈ ਕੋਈ ਆ ਹੱਥ ਦੇ ਰਿਹਾ ਸੀ ਭਾਈ ਉਹ ਵੇ। ਇਹ ਤਾਂ ਪਹਿਲਾਂ ਹੀ ਆਪ ਫੁੱਲ ਆ, ਪਿੱਛੇ ਬਾਜ ਨੇ ਪੈਣਾ ਹੁੰਦਾ ਮੂਹਰੇ ਵਾਲਾ ਸਮਾਨ ਇੱਧਰ ਰੋਕ ਕੇ ਮੂਹਰੇ ਤਾਂ ਬਹਿ ਨਹੀਂ ਸਕਦੇ।
ਆਇਓ
ਹਾਏ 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 ਹਾਏ, ਸ਼ੀਸ਼ੇ ਖੋਲਿਆ, ਹਵਾ, ਹਾਏ ਹਾਏ ਹਾਏ।
ਡੈਡੀ ਵੀ ਦਾ ਛੱਡੋ, ਆ ਦੇਖੋ।
ਕੀ ਆ ਡਬਲ ਬੱਸ, ਉਹ ਡਬਲ ਸਟੋਰੀ ਬੱਸ। ਓਏ ਹੋਏ ਓਏ ਹੋਏ, ਹਵਾ, ਓਏ ਹੋਏ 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 ਹੋਏ।
ਉਹ ਪਿੱਛੋਂ ਹੁੰਦੀ ਆ ਉਹ ਟੂਈ ਤੇ।
ਹਾਂ, ਸ਼ੀਸ਼ੇ ਮਗਲਾ ਵੀ ਖੋਲਿਆ ਸ਼ੀਸ਼ਾ ਨਹੀਂ।
ਨਹੀਂ।
ਘੁੰਮ ਘੁੰਮ ਖੋਲਦੀ ਆ।
ਹਾਂ, ਗੱਡੀ ਘੁੰਮ ਰਹੀ ਹੈ ਨਾ, ਰੋਡ ਐ ਘੁੰਮ ਕੇ ਚੜਦਾ। ਲਓ ਜੀ, ਹਾਈਵੇ ਤੇ ਚੜ ਗਏ ਯਾਰ। ਹਾਈਵੇ ਓਡਾ ਚੌੜਾ ਨਹੀਂ ਹੈ ਉਹ, ਮੈਂ 6 ਲੇਨ ਨਹੀਂ ਹੈ, 4 ਲੇਨ ਹੀ ਆ, ਪਰ ਹੈਗਾ ਹਾਈਵੇ। ਸ਼ਾਇਦ ਕੀ ਪਤਾ ਅੱਗੇ ਜਾ ਕੇ ਹੋਵੇ, ਦੇਖਦੇ ਹਾਂ। ਚਲੋ, 100 ਦੀ ਸਪੀਡ ਇੱਥੇ ਕਾਰ ਦੀ ਆ ਤੇ 80 ਦੀ ਹੋਣੀ ਮੈਨੂੰ ਬੱਸ ਟਰੱਕ ਦੀ। ਹਾਂ, 90 95 ਦਾ ਤਾਂ ਬੱਸ ਵਾਲਾ ਜਾ ਰਿਹਾ ਆ। ਜੇ ਹਾਈਵੇ ਤੇ ਚੜੇ ਆ ਨਾ ਤਾਂ ਕਰਕੇ ਆ ਜੇ ਕਿਹੜਾ ਕੋਈ ਕੈਮਰਾ ਆਉਂਦਾ, ਖਿੱਚ ਦੋ ਬਸ।
ਹੈ ਵੀ ਵਿਚਾਰੀ
ਹੈ ਵੀ ਟਿੱਡੀ ਜੀ ਆ। ਇਹ ਡਬਲ ਡੈਕਰ ਹੈ,
380 ਆ।
ਇਹ 380 ਹੈ ਮਿੱਤਰੋ। ਆਹ ਵੇਖੋ ਇਧਰ, ਉੱਪਰ ਸਲੀਪਰ ਆ, ਥੱਲੇ ਬੈਠਣ ਵਾਲੇ ਆ, ਉੱਪਰ ਵੀ ਬੈਠਣ ਵਾਲੀ ਆ।
ਨਹੀਂ, ਸਲੀਪਰ ਆ।
ਉੱਪਰ ਸਲੀਪਰ ਆ, ਉੱਪਰ ਪੈਣ ਵਾਲੇ ਆ, ਉੱਪਰ ਪੈਣ ਵਾਲਾ ਵੀ ਵਿੱਚ ਹੀ ਆ ਇਹਦੇ। ਜਿਹਨੇ ਬੱਸ ਤੇ ਸਫ਼ਰ ਕਰਨਾ ਉਹਦੇ ਲਈ ਵੀ ਵਧੀਆ, ਐਨ ਉੱਪਰ ਪੈ ਕੇ ਆਓ ਟੌਰ ਨਾ ਇਦਾਂ। ਪਿੱਛੋਂ ਪਹਿਲਾਂ ਐਂ ਲੱਗਦਾ ਜਿਵੇਂ ਟ੍ਰੇਨ ਖੜੀ ਹੁੰਦੀ ਆ ਰੋਡ ਦੇ ਉੱਤੇ, ਐਂ ਜੁੜੇ ਖੜੇ ਸੀਗੇ ਸਾਰੇ ਡੱਬੇ ਆ ਕੰਟੇਨਰ। ਲਓ ਵੀ ਮਿੱਤਰੋ, ਟੋਲ ਆ ਗਿਆ ਜੀ। ਟੋਲ ਇੱਥੋਂ ਸਟਾਰਟ ਹੋਊਗਾ ਤੇ ਜਦੋਂ ਆਪਾਂ ਉਤਰਾਂਗੇ ਤੇ ਉਦੋਂ ਕੱਲ ਵਾਂਗੂ ਜਿਵੇਂ 685 ਪਤਾ ਨਹੀਂ ਕਿੰਨੇ ਕੱਟੇ ਗਏ ਸੀ ਕੱਲ, ਤੇ ਇਹ ਤੇ ਆਪਾਂ ਦੇਖਦੇ ਆਂ ਵੀ ਕਿੰਨਾ ਪੈਂਦਾ ਆਪਾਂ ਨੂੰ ਟੋਲ। ਇਹ ਇੱਧਰੋਂ ਚੜ੍ਹ ਕੇ ਉਧਰਲੀ ਸਾਈਡ ਉਤਰਾਂਗੇ ਉਦੋਂ ਕੱਟਿਆ ਜਾਊਗਾ। ਇੱਥੋਂ ਇੱਕ ਵਾਰੀ ਐਂਟਰੀ ਹੋਊਗੀ। ਲਓ ਜੀ, 7 ਵਜੇ ਆਪਾਂ ਐਂਟਰ ਕੀਤੇ ਆ ਤੇ ਹੁਣ ਆਪਾਂ ਦੇਖਾਂਗੇ ਵੀ ਕਿੰਨੇ ਵਜੇ ਉਧਰ ਉਤਰਦੇ ਆ ਤੇ ਕਿੰਨਾ ਆਪਾਂ ਨੂੰ ਟੋਲ ਪੈਂਦਾ ਤੇ ਕੀ ਕੀ ਰਾਹ 'ਚ ਜੋ ਜੋ ਕੁਝ ਹੋਊਗਾ। ਹੋ ਸਕਦਾ ਵੀ ਹਰਵਾਜ ਨੂੰ ਜ਼ੋਰ ਪੈ ਜੇ ਫੇਰ ਕੱਲ ਨੂੰ ਮਿੱਤਰੋ, ਕਿ ਨਹੀਂ? ਨਹੀਂ ਪੈਂਦਾ, ਨਹੀਂ ਪੈਂਦਾ ਬਾਈ।
ਨਹੀਂ।
ਅੱਜ ਚੋਪਰ ਨੇ ਕੰਟਰੋਲ ਕੀਤਾ ਹੋਇਆ। ਕੱਲ ਗੱਡੀ 'ਚ ਪੱਦ ਮਾਰੀ ਆ, ਬਾਰ-ਬਾਰ ਸਮੈਲ ਹੈ। ਮੈਂ ਕਿਹਾ ਇੰਨੀ ਇੰਨੀ ਸਮੈਲ ਯਾਰ, ਇੰਨੀ ਸੋਹਣੀ ਸਮੈਲ ਕਿੱਥੋਂ ਆ ਰਹੀ?
ਵੇ ਸੱਜਣਾ ਆ ਦੇ ਸੱਜਣਾ, ਤੇਰੇ ਵਾਸਤੇ ਸੱਜਣਾ,
ਫੁੱਲੀਆਂ ਸੀ।
ਚੱਕ ਫੁੱਲੀਆਂ ਮੰਗਾਈਆਂ ਸੀ ਤੇਰੇ ਵਾਸਤੇ ਸੱਜਣਾ, ਚੱਕ ਸੱਜਣਾ। Morning morning. ਆ ਹਾ ਹਾ, ਕਿਵੇਂ ਆ? ਕਿਵੇਂ ਆ?
ਠੀਕ ਆ।
ਠੀਕ ਆ। ਫਰੂਟੀ ਪੀ ਕੇ ਸਾਰੀ ਹਜੇ ਠੀਕ ਆ। ਅੱਖ 'ਚ ਵੱਜੂ
ਠੀਕ ਹੈ,
ਪਾਈਪ ਉਹਦੀ, ਜੇ ਗੱਡੀ ਹਿੱਲੀ ਉਦੋਂ ਬਾਅਦ ਅੱਖ 'ਚ ਵੱਜੂਗੀ, ਐ ਅੱਖ ਦੇ ਕੋਲੇ ਕਰੀ ਫਿਰਦਾ ਹੁਣ। ਬਸ ਠੀਕ ਆ, ਖਾਲੀ ਹੋ ਗਈ, ਰੱਖ ਦੇ ਇਹਨੂੰ ਹੁਣ।
ਤੇ ਰੰਗ
ਆਪਾਂ ਆ ਗਏ ਰਨਵੇ ਤੇ। ਹੁਣ ਸਪੀਡ ਵਧਾ ਕੇ ਗੱਡੀ ਦੀ ਆਪਾਂ 220 ਤੇ ਕਰਕੇ ਬਸ ਉਡਾ ਦੇਣੀ ਹੈ। ਇਹ ਪਹਿਲਾਂ ਐਮਰਜੈਂਸੀ ਲੈਂਡਿੰਗ ਲਈ ਰੱਖਿਆ ਗਿਆ ਸੀਗਾ, ਹੁਣ ਇਹਨਾਂ ਨੇ ਆ ਵਿਚਾਲੇ ਆਹ ਲਾ ਕੇ ਨਾ ਫੁੱਟਪਾਥ ਦੂਜੇ ਤੇ ਇਹਨੂੰ ਰੋਡ ਬਣਾਤਾ। ਜਦੋਂ ਇਹ ਰੋਡ ਬਣਿਆ ਹੋਣਾ ਇਹਦੇ ਉਦਘਾਟਨ ਲਈ ਜਾਂ ਕੁਝ ਵੀ, ਇੱਥੇ ਪਲੇਨ ਤਾਰਿਆ ਗਿਆ ਸੀ ਉੱਪਰ। ਸੇਮ ਜਿਹੜਾ ਆਪਾਂ ਕੱਲ ਹਾਈਵੇ ਦੇਖਿਆ, ਉਹਦੇ ਤੇ ਆਪਾਂ ਥੱਲੇ ਦੀ ਲੰਘੇ, ਉੱਪਰ ਉਹਨਾਂ ਨੇ ਐ ਛੱਡਿਆ ਹੋਇਆ, ਇਹਦੇ ਤੇ ਵੀ ਛੱਡਿਆ ਹੋਇਆ ਸੀਗਾ, ਪਰ ਇਹਨਾਂ ਨੇ ਹੁਣ ਆਹ ਕਰਤਾ ਵਿਚਾਲੇ ਆਹ ਲਾਤੇ ਫੁੱਟਪਾਥ। ਆਹ ਲਓ ਜੀ, ਆਪਾਂ ਦੂਜੇ ਰੋਡ ਤੇ ਆ ਗਏ ਹੁਣ। ਓਏ ਹੋਏ ਹੋਏ, ਵਾਹ ਜੀ ਵਾਹ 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 ਵਾਹ, ਕਿਆ ਬਾਤ ਆ। ਉਹ ਬਹੁਤ ਵੱਡੇ ਆ।
ਰੰਗ ਤਾਂ ਦੇਖੋ ਉਹਨਾਂ ਨੇ।
ਰੋਡ ਮਸਾਂ ਹੀ ਕ੍ਰੋਸ ਕੀਤਾ ਉਹਨਾਂ ਨੇ ਐਂ ਪੂਰਾ ਜ਼ੋਰ ਜ਼ੋਰ ਦੀ ਮਾਰ ਕੇ।
ਇਹ ਬਹੁਤ
ਹੋ ਸਕਦਾ ਬਹਿ ਹੀ ਜਾਂਦੇ ਵਿਚਾਲੇ ਰੋਡ ਦੇ। ਆਨਲਾਈਨ ਕਿਚਨ ਨਹੀਂ, ਆਨਲਾਈਨ ਕਿਚਨ,
ਇਹ ਕਾਰ ਕਿਚ
ਕਾਰ ਕਿਚਨ ਆ ਇਹ। ਕਾਰ ਕਿਚਨ ਸ਼ੁਰੂ ਹੈ ਜੀ। ਇੱਧਰ ਸਾਹਮਣੇ ਸਮਾਨ ਸਾਰਾ ਹੈਗਾ, ਫਰੂਟ ਫਾਟ ਵਿੱਚ ਹੀ ਸੀ। ਇੱਥੇ ਚੀਰ ਕੇ ਇੱਥੇ ਲੂਣ ਨਾਲ ਲਾ ਕੇ ਚੱਕ ਵੀ ਹਰਵਾਸਿਆਂ। ਗੱਡੀ ਦਾ ਆਹ ਨਜ਼ਾਰਾ ਹੁੰਦਾ ਵਾ, ਰੁਕਣ ਦੀ ਐਵੇਂ ਲੋੜ ਨਹੀਂ, ਜਾਈ ਜਾਓ ਜਾਈ ਜਾਓ ਬਸ। ਹਾਈਵੇ ਤੇ ਰੁਕਾਂਗੇ ਵੀ ਕਿੱਥੇ, ਵਿੱਚ ਵਿੱਚ ਹੈਗੇ ਆ ਸਟਾਪ ਆਏ ਦਾ, ਪਰ ਹਾਂ ਉੱਥੇ ਜੇ ਹੁਣ ਤੇਲ ਪਾਉਣ ਲਈ ਰੁਕਾਂਗੇ। 308 ਕਿਲੋਮੀਟਰ ਰੇਂਜ ਹੈਗੀ ਆ, ਪਰ ਪਤਾ ਨਹੀਂ ਹੁੰਦਾ ਕੱਲ ਨੂੰ ਬਾਅਦ ਚ ਲੱਭਦਾ ਨਹੀਂ ਹੁੰਦਾ ਪੰਪ ਕੋਈ। ਬਸ ਹੁਣ ਜਿਹੜਾ ਪੰਪ ਆਇਆ ਉਹਦੇ ਤੋਂ ਤੇਲ ਪਾਉਣ ਲਈ ਰੁਕਾਂਗੇ ਆਪਾਂ, ਥੋੜਾ ਬਹੁਤਾ ਲੱਕ ਨੂੰ ਤੇ ਲੱਤਾਂ ਨੂੰ ਸਾਹ ਜਿਹਾ ਦਵਾਵਾਂਗੇ। ਟਾਈਮ ਹੋ ਚੁੱਕਾ ਜੀ 9 ਵੱਜ ਗਏ। 7 6:45 ਵਜੇ ਆਪਾਂ ਹਾਈਵੇ ਤੇ ਚੜ੍ਹੇ ਸੀ ਤੇ 6 ਵਜੇ ਆਪਾਂ ਹੋਟਲ ਤੋਂ ਚੱਲੇ ਸੀ। ਕਿਲੋਮੀਟਰ ਕਿੰਨੇ ਆ ਗਏ ਇਹ ਨਹੀਂ ਪਤਾ ਹੁਣ। ਇਹ ਹੁਣ ਟੋਟਲ ਕਿਲੋਮੀਟਰ ਤੁਹਾਨੂੰ ਬਾਅਦ ਚ ਹੀ ਦਿਖਾਵਾਂਗੇ ਵੀ ਕਿੰਨੇ ਹੀ ਆਪਣੀ ਰਾਈਡ ਜਿਹੜੀ ਸਾਰੀ ਕਿੰਨੇ 100, ਕਿੰਨੇ ਹਜ਼ਾਰ, ਕਿੰਨੇ ਕਿਲੋਮੀਟਰ ਹੋਈ, ਉਹ ਸਾਰੇ ਤੁਹਾਨੂੰ ਬਾਅਦ ਚ ਦੱਸਾਂਗੇ। ਐਂਡ ਵਾਲੀ ਵੀਡੀਓ ਇੱਕ ਪਾਵਾਂਗੇ ਵੀ ਕੀ ਕੀ ਸਾਡਾ ਕਿੰਨਾ ਖਰਚਾ ਹੋਇਆ, ਉਹ ਵੀ ਪਾਵਾਂਗੇ ਐਤਕੀ। ਤੁਹਾਨੂੰ ਦੱਸਾਂਗੇ ਸਾਰਾ ਵੀ ਕਿੰਨੇ ਦਾ ਤੇਲ ਲੱਗਿਆ। ਐਵਰੇਜ ਵੈਸੇ ਗੱਡੀ ਦੀ ਇਹਦੀ Honda ਸਿਟੀ ਦੀ ਐਵਰੇਜ ਘੱਟ ਆ, ਜਿਹੜੀ ਆਟੋਮੈਟਿਕ ਆ ਇਹਦੀ ਐਵਰੇਜ ਘੱਟ ਆ, ਪਰ ਇਹਦਾ ਨਜ਼ਾਰਾ ਵੀ ਆ ਉਹਨਾਂ ਕੁ।
ਅਮਰੂਦ ਮੇਰੇ ਅੰਬ
ਹੁਣ ਜਿਵੇਂ ਫ੍ਰੀ ਬੈਠੇ ਆ ਏ, ਵਿੱਚ ਬਲੌਗ ਬਣਾਈ ਜਾਂਦੇ ਆ, ਵਿੱਚ ਖਾਈ ਪੀ ਵੀ ਜਾਂਦੇ ਆ, ਉਹ ਚੀਜ਼ਾਂ 'ਚ ਇਹਦਾ ਬਹੁਤ ਨਜ਼ਾਰਾ।
ਗਲਾਸ ਵਿੱਚ ਪਾ ਕੇ ਦਿੰਦੇ ਆ।
ਹਾਂ
ਡੈਡੀ ਦੇਖ ਲਓ, ਮੰਮੀ ਕਹੇ ਜੇ ਗਲਾਸ ਵਿੱਚ ਪਾ ਕੇ ਦਿੰਦੀ ਆ।
ਤੇ ਹਾਂ ਗਲਾਸ 'ਚ ਪਾ ਕੇ ਲਓ।
ਦੂਜੀ ਪਲੇਟ ਗੰਦੀ ਆ।
ਸਾਰਾ ਅਮਰੂਦ ਤੁਸੀਂ ਲੈਣਾ?
ਬਾਂਸਾਂ ਵਾਲੇ ਟਰੱਕ।
ਲਓ।
ਓਏ ਅਮਰੂਦ ਚਾਹੀਦਾ ਸਾਰਾ ਨਹੀਂ
ਮੈਂ ਦਿੰਨੀ ਹੋਰ ਕੱਟ ਲੈਣੀ ਆ ਤੁਹਾਨੂੰ, ਚਲੋ ਜਾਓ।
ਹੈਗਾ, ਹੋਰ ਹੋਰ ਹੈਗਾ, ਠੀਕ ਆ। ਤੇ ਆਪਾਂ ਇੱਕ ਵੀਡੀਓ, ਮੈਂ ਕਹਿ ਰਿਹਾ ਸੀ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ ਸਾਰਾ, ਉਹ ਚ ਖਰਚਾ ਦੱਸਾਂਗੇ, ਕਿੰਨਾ ਰਹਿਣ ਦਾ, ਕਿੰਨੇ ਦਿਨ ਲੱਗੇ, ਕਿੱਥੋਂ ਕਿੱਥੋਂ ਕਿਵੇਂ ਕਿਵੇਂ ਗਏ। ਵੈਸੇ ਉਹ ਤੁਸੀਂ ਦੇਖ ਹੀ ਲਿਆ, ਜੇ ਨਹੀਂ ਦੇਖਿਆ ਤਾਂ ਪਲੀਜ਼ ਪਿਛਲੀਆਂ ਵੀਡੀਓ ਜਾ ਕੇ ਦੇਖੋ, ਕਿੱਥੋਂ ਚੱਲੇ ਸੀ, ਕਿੱਥੇ ਰਹੇ, ਕਿੰਨੇ ਦਿਨ ਲੱਗੇ, ਕਿੰਨਾ ਖਰਚਾ ਹੋਇਆ, ਕਿੱਥੇ ਕਿੱਥੇ ਹੋਟਲ 'ਚ ਰਹੇ, ਕਿੱਥੇ ਕਿੱਥੇ ਆਪਾਂ ਘਰੇ ਰਹੇ, ਤੇ ਜੋ ਜੋ ਵੀ ਆ ਉਹ ਸਾਰੀ ਇੱਕ ਵੀਡੀਓ ਬਣਾਵਾਂਗੇ ਬਾਅਦ 'ਚ, ਠੀਕ ਆ ਜੀ। ਹੁਣ ਥੋੜੇ ਥੋੜੇ ਇੱਧਰ ਨੂੰ ਬੱਦਲ ਘਟ ਰਹੇ ਨੇ, ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਗਰਮੀ ਦੇ ਅਸਾਰ ਦਿਖ ਰਹੇ ਨੇ ਮੈਨੂੰ, ਪਰ ਨਹੀਂ ਇੰਨੀ ਨਹੀਂ ਹੈਗੀ। ਹੁਣੇ ਹੁਣੇ ਗੱਲਬਾਤ ਹੋਈ ਆ ਉਧਰ ਤੇ ਕਹਿੰਦੇ ਠੀਕ ਆ। ਕੱਲ ਮੀਂਹ ਪੈ ਕੇ ਹਟਿਆ, ਉਹ ਜਿਹੜਾ ਕੱਲ ਵਾਲਾ ਮੀਂਹ ਤੁਸੀਂ ਦੇਖ ਰਹੇ ਵੀਡੀਓ 'ਚ, ਉਹ ਫਿਰ ਸਿੱਧਾ ਹੀ ਨਿਕਲ ਗਿਆ ਉਧਰ। ਅਸੀਂ ਰੁਕ ਗਏ, ਮੀਂਹ ਚਲਾ ਗਿਆ ਸੀ ਪੰਜਾਬ, ਮੀਂਹ ਭੇਜਤਾ ਸੀ ਅਸੀਂ। ਆਹ ਦੇ ਲੈ, ਜੈਡ ਬਲੈਕ ਕਾਲਾ ਸ਼ੀਸ਼ਾ ਕਰਾਈ ਜਾਂਦਾ, ਦੇਖੀ ਗੱਡੀ ਦਾ ਜਮਾਂ ਹੀ।
ਫਿਰ ਯੂਪੀ ਵਾਲਿਆਂ ਨਾਲ
ਵਾਹ ਜੀ ਵਾਹ। ਯੂਪੀ ਤੇ ਇੱਧਰ ਬਿਹਾਰ ਦੇ ਵਿੱਚ ਇੱਧਰ ਅਲਾਊਡ ਆ ਜੀ ਸ਼ੀਸ਼ੇ, ਤੁਸੀਂ ਕਾਲੇ ਕਰਾ ਸਕਦੇ ਆ। ਅਸੀਂ ਹੋਰ ਵੀ ਬਹੁਤ ਗੱਡੀਆਂ ਦੇ ਦੇਖੇ ਆ,
ਚੁੱਪ ਕਰਕੇ ਸ਼ੀਸ਼ੇ ਕਾਲੇ ਕਰਾ ਕੇ।
ਸਾਈਡਾਂ ਵਾਲੇ ਸਾਈਡ ਗਲਾਸ ਕਾਲੇ ਤੇ ਉਹ ਮਗਰਲਾ ਸ਼ੀਸ਼ਾ ਉਹ ਤੁਸੀਂ ਕਾਲਾ ਕਰਾ ਸਕਦੇ ਆ,
ਹੋਰ ਕੋਈ ਨਹੀਂ ਸ਼ੀਸ਼ਾ ਕਰ ਸਕਦੇ।
ਔਰ ਕੋਈ ਨਹੀਂ ਕਰਾ ਸਕਦਾ ਤੇ ਆਪਣੇ ਤਾਂ ਜਮੇ ਨਹੀਂ ਕਰਾ ਸਕਦੇ। ਥੋੜੀ ਜਿਹੀ ਜੇ ਲਾਈਟ ਜੀ ਫਿਲਮ ਕਰਾਈ ਹੋਵੇ ਤਾਂ ਵੀ ਰੋਕ ਲੈਂਦੇ ਆ, ਜੇ ਜਾਲੀ ਵੀ ਲਾਈ ਹੋਵੇ ਤਾਂ ਵੀ ਰੋਕ ਲੈਂਦੇ। ਯਾਰ ਇੰਨੀ ਧੁੱਪ ਆ, ਦੱਸ ਗੱਡੀ ਠੰਡੀ ਨਹੀਂ ਹੁੰਦੀ ਏਸੀ ਨਾਲ, ਇੰਨਾ ਕੁ ਤਾਂ ਯਾਰ ਚਾਹੀਦਾ। ਯੱਕ ਬਈ ਨੂਣ ਪਾ ਕੇ ਐ
ਸਮਾਨ ਪੂਰਾ।
ਹੈ ਐਪਲ ਕੱਟ ਕੇ, ਅਮਰੂਦ ਕੱਟ ਕੇ, ਉੱਪਰ ਕਿਹੜਾ ਪਹਾੜੀ ਨੂਣ ਜਾਂ ਕਿਹੜਾ ਪਾ ਕੇ, ਉਹ ਕਾਲਾ ਨੂਣ ਪਾ ਕੇ, ਆਏ ਹਾਏ ਹਾਏ, ਮੂੰਹ 'ਚ ਪਾਣੀ ਆ ਗਿਆ ਤੁਹਾਡੇ ਹਨਾ।
ਕਾਲਾ ਨੂਣ ਆਪਣਾ ਹੀ ਹੈ।
ਅਸੀਂ ਤਾਂ ਖਾਂਦੇ ਆ ਬਾਈ। ਆਗਰਾ ਉਤਰਨ ਤੋਂ ਪਹਿਲਾਂ ਟੋਲ ਆ ਗਿਆ ਜੀ, ਤੇ ਇਹ ਹੁਣ ਟੋਲ ਕਿੰਨੇ ਦਾ ਲੱਗਦਾ ਇਹ ਵੀ ਦਿਖਾਉਣੇ ਤੁਹਾਨੂੰ। ਕੀ ਕਰੀਏ ਨਾ, ਡਾਲ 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 ਡਾਲ। 655 ਰੁਪਏ ਕੱਟੇ ਗਏ ਆ ਜੀ ਆਪਣੇ 300 ਕਿਲੋਮੀਟਰ ਦੇ। ਇਹ 300 ਕਿਲੋਮੀਟਰ ਆ, ਉਹ 340 ਸੀਗਾ, ਉਹਦੇ 685 ਸੀਗੇ। ਨਿੰਮਾਂ ਲਾ ਕੇ ਰੱਖੋ, ਨਿੰਮਾਂ ਇੱਧਰ ਇਹਨਾਂ ਨੇ ਵੀ ਲਾਈਆਂ ਨਿੰਮਾਂ। ਇਹ ਰੈਮੀ ਵਰਕ ਵੀ ਕਹਿ ਰਿਹਾ ਵੀ ਨਿੰਮ ਦੀ ਠੰਡੜੀ ਛਾਂ ਤੇਰਾ ਜੀ ਲਵਾ ਕੇ ਰੱਖੂਗੀ। ਤੈਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਨਿੰਮਾਂ ਬਹੁਤ ਲੱਗੀਆਂ ਇੱਧਰ, ਤਾਂ ਨਿੰਮਾਂ ਜ਼ਿਆਦਾ ਤੋਂ ਜ਼ਿਆਦਾ ਲਾਓ, ਇਹੀ ਚੀਜ਼ ਲਵਾਉਂਦੀਆਂ ਨੇ। ਦੇਖੋ ਜੀ ਦੇਖੋ, ਦੁਨੀਆ ਦਾ ਸਭ ਤੋਂ ਚੌੜਾ ਰੋਡ, ਕਿੰਨੀਆਂ 1 2 3 4 5 6 7, ਪਤਾ ਨਹੀਂ ਕਿੰਨੀਆਂ ਲਾਈਨਾਂ ਬਣੀਆਂ ਹੋਈਆਂ ਨੇ ਇੱਕ ਰੋਡ ਤੇ ਇੱਕ ਸਾਈਡ ਹੀ।
3, 4, 5, 6, 8।
ਇਹ ਬਸ ਇੱਥੇ ਤੱਕ ਹੀ ਸੀਗੀਆਂ, ਦੋ ਉਧਰ ਮੁੜ ਗਈਆਂ ਤੇ ਇੱਥੇ ਚਾਰ ਕੀ ਰਹਿ ਗਈਆਂ, ਪਰ ਫਿਰ ਵੀ ਚਾਰ ਆ ਯਾਰ।
ਹਾਂ।
1 2 3 4 ਤੇ 5 ਵੀ ਐਕਸਟਰਾ ਰੱਖੀ ਹੋਈ ਆ, 5 ਲੇਨ।
ਯਾ।
ਚਲੋ ਓਏ, ਆਪਾਂ ਆ ਗਏ ਜੀ ਯਮੁਨਾ ਐਕਸਪ੍ਰੈਸ ਵੇ ਪਰ ਆਪਕਾ ਸਵਾਗਤ ਹੈ। ਹੁਣ ਆਇਆ ਆਪਾਂ ਯਮੁਨਾ ਐਕਸਪ੍ਰੈਸ ਹਾਈਵੇ। ਇਹਦਾ ਨਾਂ ਤਾਂ ਤੁਸੀਂ ਸੁਣਿਆ ਹੀ ਹੋਣਾ, ਇਹ ਤਾਂ ਬਾਹਲਿਆਂ ਨੇ ਸੁਣਿਆ ਹੋਇਆ।
ਹਾਈ।
ਬਾਕੀ ਜਿਹੜੇ ਹੋਰ ਹਾਈਵੇ ਨੇ, ਜਿਵੇਂ ਪਰਵੰਚਲ ਹੋ ਗਿਆ ਜਾਂ ਹੋਰ ਆ ਪਿਛਲਾ ਪਤਾ ਨਹੀਂ ਕਿਹੜਾ ਸੀਗਾ, ਉਹ ਘੱਟ ਸੁਣਿਆ ਲੋਕਾਂ ਨੇ। ਯਮੁਨਾ ਐਕਸਪ੍ਰੈਸ ਵੇ ਤਾਂ ਬਾਹਲਿਆਂ ਨੇ ਸੁਣਿਆ। ਤੁਸੀਂ ਦਰਸ਼ਨ ਕਰ ਸਕਦੇ ਹੋ ਯਮੁਨਾ ਐਕਸਪ੍ਰੈਸ ਵੇ ਦਾ। ਇੱਧਰ ਕਿੱਕਰਾਂ ਲਾਈਆਂ, ਇੱਧਰ ਨਿੰਮਾਂ ਲਾਈਆਂ, ਵਿਚਾਲੇ 1 2 3 4 4 ਲੇਨ ਇਹ ਸੀਮੈਂਟਡ, ਹਾਂ 4 ਲੇਨਾਂ ਹੀ ਆ, ਸੀਮੈਂਟਡ ਰੋਡ ਆ।
ਠੀਕ ਹੈ, ਵੈਸੇ ਤਾਂ ਫੋਰ ਤਾਂ
ਪਹਿਲਾਂ ਪੰਜ ਸੀਗੇ ਡੈਡੀ।
ਇਹਦੇ ਤੇ ਸ਼ਾਇਦ ਮੈਨੂੰ ਲੱਗਦਾ ਵੀ ਸਪੀਡ ਸ਼ਾਇਦ ਵੱਧ ਹੋਵੇ, 100 ਦੇ ਨੇੜੇ ਤਾਂ ਆਪਾਂ ਜਾ ਰਹੇ ਆ। ਉਹ ਸੱਚ ਤੇਲ ਪਾਉਣਾ ਯਾਦ ਆ ਗਿਆ, ਫਿਰ ਸਪੀਡ ਚੈੱਕ ਕਰਦੇ ਆ ਇੱਥੇ ਕਿੰਨੇ ਦੀ ਆ।
ਡੈਡੀ
100 ਦੀ ਹੈ ਜੀ, 100 ਦੀ ਆ ਲੱਗੀ ਹੋਈ ਆ।
60 ਦੀ ਆ ਟਰੱਕ।
ਟਰੱਕ ਦੀ 60 ਦੀ ਆ, ਪਿੱਛੇ ਉੱਥੇ ਟਰੱਕ ਦੀ 80 ਦੀ ਸੀਗੀ। ਕੀ ਪਤਾ ਅੱਗੇ ਜਾ ਕੇ ਵਧੇ ਆ, ਹਜੇ ਸਟਾਰਟਿੰਗ ਆ ਨਾ ਇਹਦੀ। ਲਓ ਜੀ, ਸਹਾਇਤਾ ਕੇ ਲਈ ਨੰਬਰ ਹੈ। ਬੇਲਾ ਮੂਲਾ ਲਾਈਆਂ, ਬੋਗਨਵਿਲੀਆ ਪੂਰਾ।
ਡੈਡੀ ਜੀ।
ਹਾਂ ਜੀ। ਲਓ ਜੀ, ਸੱਪ ਵੜ ਗਿਆ ਗੱਡੀ। ਪਰ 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 ਗੱਡੀ ਦੀ ਸਮੈਲ ਆ ਰਹੀ ਹੈ ਥੋੜੀ ਥੋੜੀ। ਅਸੀਂ ਬਾਹਰ ਨੂੰ ਕਹੀ ਜਾਂਦੇ ਵੀ ਤੂੰ ਬਦਮਾਸ਼ੀ
ਜੀ।
ਹੋਰ ਵਿਚਾਰਾ ਐਵੇਂ ਕੰਮ, ਉਹ ਤਾਂ ਰੋਣ ਵੀ ਲੱਗ ਗਿਆ, ਕਹਿੰਦਾ ਮੈਂ ਜਾਣ ਕੇ ਕਹਿੰਦੇ।
ਵਿਚਾਰਾ ਐਵੇਂ ਬਦਨਾਮ। ਉਹ ਕੱਲ ਮੈਨੂੰ ਗਿਟਾਰ ਦਿਖੀ ਸੀਗੀ ਇੱਕ ਬੈਠੀ ਰੋਡ ਤੇ, ਤੇਜ਼ ਸੀਗੇ ਉਹ ਮੂਹਰੇ, ਇੱਕਦਮ ਉੱਡੀ ਨਹੀਂ ਤੇ ਉਹ ਫਸੀ ਹੋਈ ਆ ਵਿੱਚ ਵਿੱਚ,
ਹਾਂ।
ਉਹਦੀ ਸਮੈਲ ਆ ਰਹੀ ਆ। ਇਹ ਨਿਕਲੂਗੀ ਕਿਵੇਂ ਥੱਲੇ ਦੀ?
ਇਹ ਡੈਡੀ ਫਸ ਕਿਵੇਂ ਗਈ?
ਇਹ ਫਿਰ ਵਿੱਚ ਵੜੀ ਕਿਵੇਂ?
ਹਾਂ, ਹਾਂਜੀ।
ਬੜੀ ਨਹੀਂ, ਵਿੱਚ ਵੱਜ ਕੇ ਮਰ ਗਈ ਇਹ।
ਨਹੀਂ, ਮਰ ਕੇ ਵਿੱਚ ਵੀ ਕਿਵੇਂ ਗਈ?
ਹਾਂ।
ਇੱਥੋਂ ਦੀ ਸਪੀਡ ਨਾਲ ਵਿੱਚ ਵੜ ਗਈ, ਹੁਣ ਨਿਕਲਣੀ ਨਹੀਂ ਨਾ ਇਹ।
ਡੈਡੀ, ਤਾਂ ਕਰਕੇ ਮੈਂ ਕਹਿੰਦਾ ਸੀ ਨਾ ਬਈ ਤੁਸੀਂ ਗੱਡੀ ਹੌਲੀ ਚਲਾਇਆ ਕਰੋ ਤੇ ਅਸੀਂ ਘੱਟ ਚਲਾਇਆ ਕਰੋ।
ਉਹ ਤੂੰ ਬਹਿ ਜਾ ਡਿੱਗ ਥੱਲੇ ਨੂੰ।
ਕੋਈ ਲਿਫਾਫਾ ਹੈ ਨਹੀਂ ਕਾ ਵੇਸਟ, ਫਿਰ ਮੈਂ ਹੱਥ ਪਾ ਕੇ ਕੱਢ ਦਿੰਨੀ ਆ।
ਲਓ ਜੀ, ਉਹ ਨਿਕਲ ਤਾਂ ਰਹੀ ਨਹੀਂ ਸੋਟੀ ਦੇ ਨਾਲ ਕਿਸੇ ਹਿਸਾਬ ਨਾਲ। ਹੁਣ ਗਗਨ ਕਰ ਰਹੀ ਹੈ ਸੇਵਾ। ਓਏ ਹੋਏ, ਵਿਚਾਰੀ ਗਲ ਗਈ।
ਹਾਂ, ਉਹਦਾ ਮੂੰਹ ਕਿਹੋ ਜਿਹਾ ਸੀ ਹਨਾ,
ਹੂੰ
ਜਮਾ ਬਾਜ ਦਾ ਬੱਚਾ ਸੀ ਨਾ।
ਹੂੰ ਇੱਥੇ ਸੜ ਦੋ ਕੋਈ ਨਾ ਪਰੇ ਨੂੰ ਇਹਨੂੰ। ਇਹਨੂੰ ਲਿਫਾਫੇ ਨੂੰ ਰੁਕ ਜਾ, ਲਾਈ ਲਾਈ ਨਾ ਹਜੇ। ਉਹ ਜਿੱਥੇ ਉੱਥੇ ਲੱਗਿਆ ਨਾ, ਉਹਨੇ ਕ ਪਾਣੀ ਮਾਰ ਕੇ ਹੱਥ ਮਾਰਦੀ ਮਾੜਾ ਜਿਹਾ।
ਪਾਣੀ ਦੇ ਦਿਓ ਮੈਨੂੰ ਪਾਣੀ।
ਇਹਦੇ ਨਾਲ ਨਹੀਂ ਇਹ ਜਿਹਾ ਹੋਇਆ।
ਉਹ ਬਹੁਤ ਜਾਨਵਰ ਹੁਣ ਰੋਡ ਤੇ ਐਂ ਵੱਜਦੇ ਰਹਿੰਦੇ ਆ।
ਹਾਂਜੀ, ਫੇਰ ਵੀ ਕਿਆ।
ਕੱਲ ਮੈਨੂੰ ਇੱਕ ਵਾਰੀ ਲੱਗਿਆ, ਮੈਂ ਕਿਹਾ ਸ਼ਾਇਦ ਉੱਡ ਗਈ ਹੋਊਗੀ।
ਆਹੋ, ਤੁਸੀਂ ਕਿਹਾ ਵੀ ਸੀ।
ਮੈਂ ਗਟਾਰਾਂ ਬਿਠੀਆਂ ਦੋ ਇੱਕਦਮ। ਇਹ ਵੀ ਰੋਡ ਤੇ ਜਾਨਵਰ ਵਿਚਾਰੇ ਐਂ ਬਥੇਰੇ ਮਰਦੇ ਆ।
ਜਦੋਂ ਡੈਡੀ ਉਹ ਥੱਲੇ ਬੈਠੀ ਹੁੰਦੀ ਹੈ ਨਾ, ਫਿਰ ਗੱਡੀ ਇੱਧਰ ਨੂੰ ਹੁੰਦੀ, ਫਿਰ ਉਹਨੇ ਉੱਡ ਕੇ ਹਨਾ ਫਸ ਗਈ ਹੋਣੀ ਆ ਵਿੱਚ ਹਨਾ।
ਇੱਕਦਮ ਜਾਨੂੰ ਗੱਡੀ ਉੱਪਰ ਆ ਗਈ, ਉੱਡਣ ਲੱਗੀ, ਵਿੱਚ ਹੀ ਫਸ ਗਈ।
ਹਾਂਜੀ।
ਗੱਡੀ ਉੱਡਣ ਲੱਗੀ।
ਉੱਠਣ ਲੱਗੀ।
ਆਹੋ, ਅਸੀਂ ਐਵੇਂ ਬਾਜ ਨੂੰ ਕਰੀ ਜਾਂਦੇ, ਬਾਜ ਪੱਦ ਮਰੀ ਜਾਂਦਾ।
ਪਰ ਉਹ ਬਾਜ ਦਾ ਬੱਚਾ ਨਹੀਂ, ਮੈਂ ਥੋੜੀ ਬਾਤ ਮਾਰਾ ਸੀ।
ਹੁਣ ਤੂੰ ਦੇਖ ਲਾ, ਪੋਟੀ ਜਾਣਾ ਕਿ ਨਹੀਂ? ਆਉਂਦੀ ਨਹੀਂ? ਅੱਛਾ,
ਪੱਦ ਤਾਂ ਨਹੀਂ ਮਾਰਿਆ।
ਓਏ ਫਿਰ ਉਹਦੀ ਉਵੇਂ ਜੇ ਸਮੈਲ ਆਉਂਦੀ ਸੀ ਸੜੀ ਹੋਈ, ਜਿਵੇਂ ਤੇਰਾ ਪੱਦ। ਉਹ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਰਾਈ। ਉੱਥੋਂ ਆਪਾਂ ਤੇਲ ਪਵਾ ਕੇ ਤੇ ਜਿਹੜੀ ਉਹ ਜਾਨਵਰ ਜਿਹੜਾ ਭੁਗਤ ਗਿਆ ਸੀ ਉਹਦੀ ਲਾਸ਼ ਨੂੰ ਕੱਢ ਕੇ ਉਸ ਤੋਂ ਬਾਅਦ ਆਪਾਂ ਜਿਉਂ ਖਿੱਚੀ ਗੱਡੀ ਤੇ ਇੱਥੇ ਆ ਕੇ ਉਤਰ ਰਹੇ ਹਾਂ ਹੁਣ। ਕੁੰਡਲੀ ਕੁੰਡਲੀ ਆ ਗਈ ਜੀ ਆਪਾਂ। ਉਹ ਉਹਦੇ ਆ ਗਿਆ ਵਾਲਾ ਪਾਣੀਪਤ, ਇੱਥੋਂ ਉਤਰਨਾ ਵੀ ਮੁੰਡਿਓ। ਲਓ ਵੀ 4:30, 4:30 ਹੋ ਗਏ ਨਾ, 4:30, 4:30 ਹੋ ਗਏ ਤੇ ਆਏ ਹਾਏ ਹਾਏ ਮੌਸਮ ਕਿਆ। ਆਪਾਂ ਪਹੁੰਚ ਗਏ ਜੀ ਮੋਹਾਲੀ, ਪਹੁੰਚ ਗਏ ਬਸ, ਪਹੁੰਚ ਜਾਣਾ ਥੋੜੇ ਟਾਈਮ 'ਚ
ਤੁਸੀਂ ਕਿਆ ਪਹੁੰਚ ਗਏ?
ਪਹੁੰਚ ਗਏ ਬਸ। ਲੈ ਆ ਗਏ ਯਾਰ, ਲੈ ਦੱਸ ਆ ਗਏ ਹੁਣ ਤਾਂ ਇੱਥੇ ਆਪਣਾ ਘਰ ਆ ਜਾਣਾ, ਇੱਥੇ ਆਪਾਂ ਪਹੁੰਚ ਗਏ ਸਮਝ ਬਸ।
ਕਿੱਥੇ ਆ ਗਏ? ਓਏ
ਲੈ 4:30 ਹੋਰ ਅੱਧੇ ਘੰਟੇ ਤੇ ਆਪਾਂ ਘਰੇ ਪਹੁੰਚ ਜਾਣਾ।
ਇਹ ਡੈਡੀ,
ਲਓ ਜੀ ਜਾਦੂ ਦਿਖਾਈਏ ਤੁਹਾਨੂੰ, ਇੱਕ ਮਿੰਟ ਦੇਖਿਓ। ਆਏ ਹਾਏ ਹਾਏ ਹਾਏ, ਦੇਖੋ ਸਕਾਈ ਦੇਖੋ, ਆਏ ਹਾਏ ਬਲੂ ਬਲੂ, ਘੈਂਟ ਆ ਨਾ ਪੂਰਾ। ਹਜੇ ਇੱਧਰਲੀ ਸਾਈਡ ਆ ਜਿੱਥੇ ਇੱਧਰ ਸਾਈਡ ਤੇ ਇੱਧਰ ਦਰਖਤ ਦਿਖਦੇ ਨਹੀਂ, ਇਹਦੇ ਪਿੱਛੇ ਬਹੁਤ ਸਾਰੇ ਡਫਲੇ ਜਿਹੇ ਜਿਵੇਂ ਗੋਭੀ ਦੇ ਫੁੱਲ ਨਹੀਂ ਹੁੰਦੇ ਉਸ ਤਰ੍ਹਾਂ ਦੇ ਬਹੁਤ ਛੋਟੇ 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 ਛੋਟੇ, ਜੇ ਕਿਤੇ ਵਿਹਲਾ ਜਿਹਾ ਆਇਆ ਜਾਂ
ਹੁਣ ਡੈਡੀ ਮੈਂ ਹੀ ਜਾਦੂ ਨਾ ਕੀਤੇ ਸੀ ਉਹ।
ਹਾਂ ਹਾਂ ਤੁਸੀਂ ਕਿਤੇ ਜੇ ਕਿਤੇ ਦਿਖੇ ਤਾਂ ਉਹ ਉਹਦੇ ਨਾ, ਉਹ ਸਾਨੂੰ ਤਾਂ ਦਿਖਦੇ ਮਾੜੇ ਮਾੜੇ ਵਿੱਚ ਦੀ।
ਹਾਂ,
ਵਿਹਲਾ ਆਇਆ ਫਿਰ ਤੁਹਾਨੂੰ ਦਿਖਾਉਣੇ ਆ ਇੱਧਰ, ਬਹੁਤ ਘੱਟ ਦਿਖਦੇ ਆ। ਕਿਵੇਂ ਬੋਲਣਾ ਆਪਾਂ ਘਰੇ ਜਾ ਕੇ, ਘਰੇ ਜਾ ਕੇ ਬਾਈ ਬੋਲਿਆ ਬਹੁਤ ਬੋਲਿਆ ਕਰ, ਦੱਸਿਆ ਕਰਾਂ, ਸੰਗਿਆ ਨਾ ਕਰ, ਕਿਵੇਂ ਬੋਲਣਾ।
ਨਹੀਂ ਨਹੀਂ ਨਹੀਂ, ਮੈਂ ਨਹੀਂ।
ਲਓ ਜੀ ਬਾਜ ਨੇ ਇੱਕ ਗੱਲ ਦੱਸੀ, ਬਾਜ ਕਹਿੰਦਾ ਜਦੋਂ ਆਪਾਂ ਘਰੇ ਪਹੁੰਚ ਗਏ ਉਦੋਂ ਆਪਾਂ ਐਂ ਬੋਲਣਾ। ਹਾਂਜੀ ਕਿਵੇਂ ਬੋਲਣਾ?
ਲਓ ਜੀ, ਆਪਾਂ ਘਰੇ ਪਹੁੰਚ ਗਏ।
ਅੱਛਾ ਫੇਰ ਕਿੱਦਾਂ ਦਾ ਰਿਹਾ ਸਫ਼ਰ? ਸਫ਼ਰ ਕਿੱਦਾਂ ਦਾ ਰਿਹਾ ਤੇਰਾ?
ਅੱਛਾ।
ਅੱਛਾ ਰਿਹਾ। ਲਓ ਬਈ ਇੱਕ ਜ਼ਰੂਰੀ ਗੱਲ, ਫਿਰ ਬੰਦਾ ਕਹਿੰਦਾ ਤੁਸੀਂ ਸਿਆਣੇ ਬਣਨ ਲੱਗੇ ਨੇ। ਹੁਣ ਜਿਹੜੀ ਆ ਵਿਚਾਲੇ ਲਾਈਨ ਆਹ, ਹੁਣ ਸਾਰੇ ਇਹਦੇ ਵੱਲ ਨੂੰ ਇਕੱਠੇ ਹੋਈ ਜਾਂਦੇ ਰਹਿੰਦੇ ਆਏ ਹਨਾ। ਇੱਧਰ ਜਗ੍ਹਾ ਬਚੀ ਹੁੰਦੀ ਹੈ, ਜੇ ਇੱਧਰ ਦੀ ਕ੍ਰੋਸ ਕਰਨ ਲੱਗੋ ਫਿਰ ਸਾਹਮਣੀ ਗੱਡੀ ਵਾਲਾ ਵੀ ਇੱਧਰ ਨੂੰ ਕਰ ਲੈਂਦਾ ਵੀ ਹੁਣ ਇੱਧਰ ਦੀ ਕੱਢਣ ਲੱਗਿਆ। ਫਿਰ ਤੂੰ ਇੱਧਰ ਹੀ ਰਹਿ, ਜਾਂ ਤੂੰ ਇੱਧਰ ਰੱਖ, ਇੱਧਰ ਜਗ੍ਹਾ ਦੇ ਦੇ ਕ੍ਰੋਸ ਕਰਨ ਦੇ ਲਈ। ਇੰਨਾ ਚੌੜਾ ਰੋਡ ਆ, ਜੇ ਮੰਨ ਲਓ ਜਗ੍ਹਾ ਮਿਲ ਵੀ ਗਈ ਆਪਾਂ ਕ੍ਰੋਸ ਕਰਨ ਵੀ ਲੱਗੇ, ਕਈ ਵਾਰ ਐਂ ਹੁੰਦਾ ਸਾਹਮਣੇ ਵਾਲਾ ਲਾਈਟਾਂ ਮਾਰਨ ਲੱਗ ਜਾਂਦਾ। ਉਹ ਯਾਰ ਇੰਨਾ ਰੋਡ ਆ ਪਰੇ ਖਾਲੀ ਪਿਆ ਭੋਰਾ, ਜੇ ਤੂੰ ਥੋੜੀ ਜਿਹੀ 2 ਫੁੱਟ ਉਧਰ ਨੂੰ ਕਰ ਲੇਗਾ ਤਾਂ ਗੱਡੀ ਲੰਘ ਜੂਗੀ। ਉਹੀ ਬਸ ਐਂ ਹੁੰਦੇ ਆ ਵੀ ਲੰਘ ਨਾ ਜਾਵੇ ਕੋਈ ਬੰਦਾ, ਕ੍ਰੋਸ ਨਾ ਕਰ ਲਵੇ। ਮੂਹਰੋਂ ਲਾਈਟਾਂ ਮਾਰੇ ਜਿਵੇਂ ਕੰਬਾਈਨ ਲਈ ਆਉਂਦਾ ਹੁੰਦਾ, ਪਰੇ ਇੰਨੀ ਇੰਨੀ ਜਗ੍ਹਾ ਪਈ ਆ, ਪਰੇ ਕਰ ਲਓ ਦੱਸ ਭੋਰਾ ਯਾਰ।
ਸਰਾ ਹੀ ਪਿਆ ਲੋਕਾਂ ਦਾ ਜਮਾਂ ਹੀ। ਹਾਂ, ਇੱਥੇ ਰੱਖਣੀ ਆ, ਸ਼ੀਸ਼ਾ ਵੀ ਦੇਖੀ ਜਾਣਾ ਵੀ ਕੋਈ ਮਰਜ਼ੀ ਨਾਲ ਲੰਘਦਾ, ਫਿਰ ਉਧਰ ਨੂੰ ਕਰ ਦੋ। ਐਡੇ ਕਮਲੇ, ਫਿਰ ਕਹਿੰਦੇ ਗਾਲਾਂ ਕੱਢਦਾ, ਫਿਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਬੂਟਾ।
ਆਹੋ, ਫਿਰ ਬੂਟੇ ਨੇ ਗਾਲਾਂ ਹੀ ਕੱਢਣੀਆਂ, ਹੋਰ ਕੀ ਕਰੇ। ਫਿਰ ਇਹ ਵੀ ਨਹੀਂ ਹੈਗਾ ਵੀ ਬਹੁਤ ਤੇਜ਼ ਜਾਂਦੇ ਆ, ਜੇ 80 ਦੀ ਸਪੀਡ ਲਿਖੀ ਹੋਈ ਆ ਤਾਂ ਉੱਥੇ 40 ਤੇ ਜਾਣਗੇ। ਵੀ ਜਾਂ ਤਾਂ ਸਪੀਡ ਜਿਹੜੀ ਲਿਖੀ ਆ ਉਹ ਸਪੀਡ ਤੇ ਜਾਓ, ਜੇ ਦੂਜੇ ਨੇ ਜਾਣਾ ਤਾਂ ਉਹਨੂੰ ਜਾਣ ਦਿਓ, ਫਿਰ ਉਹਦੇ ਮੂਹਰੇ ਵੀ ਬ੍ਰੇਕ, ਤੇ ਜੇ ਉਹਨੇ ਭਜਾ ਲਈ ਫੇਰ ਭਜਾਉਣ ਲੱਗ ਜਾਣਗੇ ਵੀ ਪਹਿਲਾਂ ਸੁੱਤੇ ਪਏ ਸੀ, ਪਹਿਲਾਂ ਹੀ ਭਜਾ ਲਓ, ਪਹਿਲਾਂ ਹੀ ਤੋਰ ਲਓ, ਫਿਰ ਜਦੋਂ ਇਹਦੀ ਭਜਾਉਣਗੇ। ਬਿਹਾਰ ਜਾ ਕੇ ਥੋੜਾ ਜਿਹਾ ਹੋਇਆ ਸੀਗਾ ਵੀ ਹਾਂ ਉੱਥੇ ਬਾਹਲੇ ਹੀ ਉਹੀ ਆਈ ਜਾਂਦੇ, ਉੱਪਰ ਨੂੰ ਆਈ ਜਾਂਦੇ ਆ, ਪਰ ਆਪਣੇ ਵਾਲੇ ਤਾਂ ਯਾਰ ਉਹਨਾਂ ਨਾਲੋਂ ਵੀ ਜ਼ਿਆਦਾ ਗਏ ਗੁਜ਼ਰੇ ਆ। ਫਿਰ ਹਾਂ ਉਸ ਤੋਂ ਅੱਗੇ ਸਿਲੀਗੁੜੀ ਜਾ ਕੇ ਉੱਥੇ ਠੀਕ ਆ, ਉੱਥੇ ਵਧੀਆ ਸਾਰੇ ਐ ਸ਼ਾਂਤਮਈ, ਕੋਈ ਹਾਰਨ ਨਹੀਂ। ਹਾਂ ਉੱਪਰ ਹੋਰ ਸਿੱਕਮ 'ਚ ਜਾ ਕੇ ਉੱਥੇ ਤਾਂ ਹਾਰਨ ਵੀ ਨਹੀਂ ਵਜਾਉਂਦਾ ਕੋਈ, ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ ਵੀਡੀਓ ਦੇ ਵਿੱਚ, ਕੋਈ ਹਾਰਨ ਨਹੀਂ ਵਜਾਉਂਦਾ। ਜੇ ਹਾਰਨ ਕੋਈ ਵਜਾਊਗਾ ਤਾਂ 2500 ਰੁਪਈਆ ਫਾਈਨ ਆ। ਤੇ ਸਾਰੇ ਲਾਈਨਾਂ 'ਚ ਚੱਲਦੇ ਆ, ਕਿਸੇ ਨੂੰ ਕੋਈ ਕਾਹਲੀ ਨਹੀਂ ਵੀ ਇੱਧਰ ਮੂਹਰੇ ਕਰ ਲੈ, ਇੱਧਰ ਮੂਹਰੇ ਕਰ, ਰਾਹ ਦਿੰਦੇ ਆ ਆਪਦੇ ਆਪ। ਤੇ ਇੱਥੇ ਆਪਣੇ ਵਾਲੇ ਆਪਣੇ ਨਾਲ ਤਾਂ ਬਿਹਾਰ ਵਾਲਿਆਂ ਨਾਲੋਂ ਵੀ ਜ਼ਿਆਦਾ ਉਹ ਆ। ਹੋਰ ਕੀ ਹੈ ਯਾਰ, ਉਹ ਇੰਨੇ ਦਿਨ ਹੁਣ ਘੱਟੋ ਘੱਟ 20 ਦਿਨ ਹੋ ਗਏ ਜਮਾਂ ਖਿੱਚ ਨਹੀਂ ਚੜੀ ਮੈਨੂੰ ਡਰਾਈਵਿੰਗ ਕਰਦੇ ਨੂੰ। ਆ ਇੱਥੇ ਅੱਧਾ ਘੰਟਾ ਨਹੀਂ ਹੋਇਆ ਮੋਹਾਲੀ 'ਚ ਬੜੇ ਨੂੰ ਮੈਨੂੰ ਖਿੱਚ ਚੜ ਗਈ। ਹੋਰ ਕੀ ਹੈ ਯਾਰ,
ਅਰੇ ਵਾਹ ਮੇਰੀ।
ਹੋਰ ਕੀ, ਜਵਾਕ ਨੂੰ ਵੀ ਪਤਾ ਲੱਗ ਗਿਆ ਲੈ ਦੱਸ ਵੀ ਆ ਕਿਵੇਂ ਚਲਾਉਂਦੇ ਆ, ਇਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਦਾ।
ਡੈਡੀ ਦੇਖ ਲਓ, ਇਹ ਹਨਾ ਇੱਧਰੋਂ ਦੀ ਸੋਚਦੇ ਆ ਹਨਾ ਬਈ ਹਨਾ ਅਸੀਂ ਇੱਧਰ ਰਹਿਵਾਂਗੇ, ਇਹ ਉੱਧਰ ਵਾਲੀ ਹਨਾ ਉੱਥੇ ਹੋ ਜਾਣਗੇ।
ਹੋਰ ਬਸ ਬਹੁਤ ਅੱਛੇ, ਬਹੁਤ ਅੱਛੇ ਬੇਟਾ, ਬਹੁਤ ਅੱਛੇ,
ਫਿਰ ਇੱਥੋਂ ਦੀ ਐਵੇਂ ਲੰਘ ਕੇ ਫਿਰ ਇੱਥੋਂ ਦੀ ਪੂਰਾ ਰੋਡ
ਸ਼ਾਬਾਸ਼ ਬੇਟਾ।
ਸ਼ਾਬਾਸ਼।
ਲੈ ਲੈਣਾ ਉਹਨਾਂ ਨੇ।
ਲੱਗ ਗਈ ਸਮਝ, ਸਾਰਿਆਂ ਨੂੰ ਸਮਝ ਲੱਗ ਗਈ ਹੁਣ। ਪਹਿਲਾਂ ਨਹੀਂ ਸੀ ਲੱਗੀ ਜਦੋਂ ਮੈਂ ਦੱਸਿਆ, ਹੁਣ ਲੱਗੀ ਸਮਝ। ਇੱਕ ਗੱਲ ਹੋਰ, ਚੱਲ ਇਹ ਤਾਂ ਰੂਲ ਹੋ ਹੀ ਨਹੀਂ ਸਕਦਾ ਵੈਸੇ, ਚਲੋ ਵੈਸੇ ਗੱਲ ਆ, ਕਰ ਲੈਂਦੇ ਗੱਲ, ਚੱਲ ਤੁਹਾਨੂੰ ਤੁਸੀਂ ਕਿਹੜਾ ਚੱਲ ਪਾਸ ਕਰਾਉਣਾ ਰੂਲ, ਤੁਹਾਨੂੰ ਵੀ ਵੈਸੇ ਦੱਸ ਰਿਹਾ ਵੀ ਜਿਵੇਂ ਆਪਣੇ ਤਾਂ ਗਰਮ ਹੁੰਦਾ ਮੌਸਮ ਇੱਧਰ ਹਨਾ, ਪੰਜਾਬ 'ਚ, ਹਰਿਆਣੇ 'ਚ, ਤੇ ਆਪਾਂ ਜਿਵੇਂ ਜਾਲੀਆਂ ਚਲਾ, ਹੁਣ ਜਾਲੀ ਲਾਈ ਹੋਈ ਇੱਧਰੋਂ ਡਾਇਰੈਕਟ ਧੁੱਪ ਆ ਰਹੀ ਆ ਤਾਂ ਜਾਲੀ ਲਾਈ ਹੋਈ ਆ, ਪਿੱਛੇ ਵੀ ਜਾਲੀ ਲਾਈ ਆ, ਰਵਾਜ ਬੈਠਾ ਇੱਧਰ ਤੋਂ ਹਨਾ। ਤੇ ਯਾਰ ਉਹ ਇੱਧਰ ਲਾਤੀ ਵੈਸੇ, ਮੈਂ ਤਾਂ ਹੀ ਡਰਦੇ ਨੇ ਵੀ ਪੁਲਿਸ ਵਾਲੇ ਨਾ ਖੜੇ ਹੋਣ, ਵੀ ਇੱਧਰ ਤਾਂ ਚੱਲ ਕਹਿ ਦਾਂਗੇ ਫਿਰ ਵੀ ਧੁੱਪ ਆਉਂਦੀ ਆ।
ਇੱਧਰ ਤਾਂ ਜਾਰੀ ਲਈ ਹੋਈ ਨਹੀਂ।
ਤੇ ਜਿਵੇਂ ਹਰਿਆਣੇ ਦੇ ਵਿੱਚ, ਚੱਲ ਹਰਿਆਣੇ 'ਚ ਤਾਂ ਆ ਦੇਖੀਆਂ ਪਿੱਛੇ ਇੱਕ ਦੋ ਗੱਡੀਆਂ ਤੁਹਾਨੂੰ ਦਿਖਾਈਆਂ, ਜਮਾਂ ਜੈਟ ਬਲੈਕ ਐਨ ਪੂਰੇ ਪਿਛਲੇ ਸ਼ੀਸ਼ੇ। ਇੱਕ ਤਾਂ ਥਾਰ ਦੇਖੀ, ਉਹ ਜਮਾਂ ਹੀ ਕਾਲੀ, ਮੂਹਰਲਾ ਸ਼ੀਸ਼ਾ ਵੀ ਕਾਲਾ। ਤੇ ਉਸ ਤੋਂ ਅੱਗੇ ਉਧਰ ਸਿੱਕਮ ਸੁੱਕਮ 'ਚ ਹੋਰ ਸਾਰੇ ਕਿਤੇ ਤੁਸੀਂ ਕਾਲੇ ਕਰਾ ਸਕਦੇ ਆ ਸ਼ੀਸ਼ੇ, ਮਗਰਲਾ ਸ਼ੀਸ਼ਾ ਕਾਲਾ ਕਰਾਓ, ਸਾਈਡਾਂ ਵਾਲੇ ਕਰਾਓ, ਤੇ ਫਰੰਟ ਵਾਲਾ ਨਹੀਂ ਹੈਗਾ, ਫਰੰਟ ਵਾਲਾ ਤੁਸੀਂ ਉਦਾਂ ਹੀ ਰੱਖ ਸਕਦੇ ਆ, ਜਿਵੇਂ ਸੇਮ ਬਾਹਰ ਦੀ ਤਰ੍ਹਾਂ, ਜਿਵੇਂ ਕੈਨੇਡਾ ਅਮਰੀਕਾ ਸਾਰੇ ਕਿਤੇ ਹੁੰਦਾ।
ਤੇ ਉਧਰ ਤਾਂ ਇੰਨੀ ਠੰਡ, ਉਧਰ ਤਾਂ ਇੰਨੀ ਗਰਮੀ ਵੀ ਨਹੀਂ ਪੈਂਦੀ। ਜੇ ਸਿੱਕਮ 'ਚ ਦੇਖੀਏ ਜਾਂ ਉਧਰ, ਹਾਂ ਸਿੱਕਮ 'ਚ, ਚੱਲ ਸਿੱਕਮ ਤੱਕ ਹੀ ਆਪਾਂ ਤਾਂ ਗਏ ਹਾਂ ਨਾ। ਜੇ ਸਿੱਕਮ 'ਚ ਦੇਖੀਏ ਤਾਂ ਉਧਰ ਤਾਂ ਇੰਨੀ ਗਰਮੀ ਵੀ ਨਹੀਂ ਪੈਂਦੀ, ਉਧਰ ਕਾਲੇ ਕਰਾਈ ਫਿਰਦਾ ਯਾਰ। ਇੱਥੇ ਤਾਂ ਇੰਨੀ ਜਿੰਨੀ ਗਰਮੀ ਪੈਂਦੀ ਆ, ਇੱਥੇ ਤਾਂ ਕਰਾਉਣ ਦੇ ਦਿਓ, ਘੱਟੋ ਘੱਟ ਜਾਲੀਆਂ ਹੀ ਲਾਉਣ ਦੇ ਦਿਓ। ਗੱਡੀ ਚੱਲ ਜਦੋਂ ਮਰਜ਼ੀ ਚੈੱਕ ਕਰ ਲਓ ਹਨਾ, ਜੇ ਤੁਹਾਨੂੰ ਕੋਈ ਸ਼ੱਕ ਆ, ਗੱਡੀ ਰੋਕਣੀ ਆ, ਘੇਰਨੀ ਆ, ਦੇਖਣੀ ਆ, ਚੈੱਕ ਕਰਨੀ ਆ, ਉਹ ਰੋਕੋ, ਉਹ ਤੁਹਾਡਾ ਠੀਕ ਆ, ਡਿਊਟੀ ਆ। ਪਰ ਧੁੱਪ ਤੋਂ ਬਚਣ ਲਈ ਯਾਰ ਜਾਲੀਆਂ ਤਾਂ ਲਾਉਣ ਦਿਓ, ਕਿ ਨਹੀਂ?
ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਜਾਓ ਵੈਸੇ ਗੱਲ ਆ ਚੱਲ ਇੱਕ ਲਾਉਣੀਆਂ ਤਾਂ ਫੇਰ ਵੀ ਹੁੰਦੀਆਂ, ਅਗਲੇ ਨੇ ਚੌਂਕ ਤੋਂ ਨਿਕਲ ਕੇ ਗਾਂਹ ਅੱਗੇ ਜਾ ਕੇ ਫੇਰ ਲਾ ਲੂਗਾ, ਧੁੱਪੇ ਥੋੜੋ ਮੱਚਣਾ ਹੁਣ।
ਬਾਬਾ ਜੀ, ਪਾਣੀ ਦੀ ਬੋਤਲ ਦਿਓ, ਪਾਣੀ ਦੀ ਬੋਤਲ ਦਿਓ।
ਖਾਲੀ ਕੀਤੀ ਆ।
ਲਓ ਜੀ, 4600 4600 4617, 17 ਨਹੀਂ ਮਤਲਬ 15 ਕਿਲੋਮੀਟਰ ਚੱਲੀ ਹੋਣੀ ਆ। 2 ਕਿਲੋਮੀਟਰ ਮੈਂ ਗੱਡੀ ਧਵਾਉਣ ਇੱਧਰ ਉੱਧਰ ਚਲਿਆ ਗਿਆ ਸੀਗਾ ਨੇੜੇ ਤੇੜੇ ਜੀ, 2 ਕਿਲੋਮੀਟਰ ਹੀ ਚੱਲੀ ਆ। ਉਸ ਤੋਂ ਬਾਅਦ ਅੱਜ ਕੱਢੀ ਆ ਗੱਡੀ। ਅੱਜ ਹੈਗੀ ਆ ਤਰੀਕ, ਤਰੀਕ ਤਾਂ ਚੱਲ ਹੁਣ ਤੁਹਾਨੂੰ ਕਾਹਨੂੰ ਦੱਸਣੀ ਆ, ਕਿਉਂਕਿ ਫਿਰ ਅੱਗੇ ਪਿੱਛੇ ਕਾਫੀ ਹੋ ਗਿਆ ਨਾ ਸਮਾਂ, ਤਾਂ ਤੁਸੀਂ ਸੇਮ ਡੇਟ 'ਚ ਹੀ ਰਹੋ, ਡੇਟ ਨਾ ਤੁਸੀਂ ਦੇਖੋ। ਤੇ ਮਤਲਬ ਆਪਣੇ ਪੂਰੇ ਰੂਟ ਤੇ ਸਾਰੇ ਤੇ 4615 ਕਿਲੋਮੀਟਰ ਚੱਲੀ ਆ ਜੀ ਗੱਡੀ। ਤੇ ਐਵਰੇਜ ਤਾਂ ਚਲੋ ਐਵਰੇਜ ਵੀ ਕਾਹਨੂੰ ਦੱਸਣੀ ਹੈ ਕਿੰਨੀ ਕੁ ਕੱਢੀ ਆ ਨੇ, ਕਿਉਂਕਿ ਇਹਦੀ ਐਵਰੇਜ ਘੱਟ ਹੀ ਆ ਬਾਈ। ਆ ਵੀ ਵੀਡੀਓ ਮੈਂ ਕਾਫੀ ਦਿਨਾਂ ਬਾਅਦ ਕਲਿੱਪ ਬਣਾਉਣ ਲੱਗਿਆ, ਵੈਸੇ ਮੈਨੂੰ ਯਾਦ ਆ ਗਿਆ ਅੱਜ ਗੱਡੀ ਕੱਢੀ ਆ ਤਾਂ ਮੈਂ ਤੁਹਾਨੂੰ ਦੱਸਦਾ, ਮੀਟਰ ਫਿਰ ਰੀਡਿੰਗ ਇੱਧਰ ਉੱਧਰ ਹੋ ਜਾਂਦੀ ਹੈ, ਫਿਰ ਯਾਦ ਭੁੱਲ ਜਾਂਦਾ।